ਅੱਜ ਦੀ visit ਰਹੂਗੀ ਆਪਣੀ ਬਰਨਾਲਾ ਸ਼ਹਿਰ ਦੀ। ਗੱਡੀ ਆਪਣੀ ਖੜੀ ਐਸ ਬੀ I the parking ਦੇ ਵਿੱਚ। ਇੱਥੋਂ ਆਪਾਂ ਗੱਡੀ ਲੈ ਕੇ ਚੱਲਦੇ ਹਾਂ ਜੀ ਬਰਨਾਲੇ ਨੂੰ। ਪਿੰਡ ਸੇਖਾਂ ਤੇ ਜ਼ਿਲ੍ਹਾ ਬਰਨਾਲਾ, ਉਧਰ ਨੂੰ ਚੱਲੇ ਆ। ਉੱਥੇ ਪ੍ਰੋਜੈਕਟ ਚੱਲੀ ਜਾਂਦਾ ਆਪਣਾ ਇੱਕ ਰਨਿੰਗ ਦੇ ਵਿੱਚ, ਤੇ ਉੱਥੇ ਮਿਸਤਰੀਆਂ ਨੂੰ ਵੀ ਮਿਲ ਕੇ ਆਵਾਂਗੇ, ਜਿਹੜੇ ਭਰਾ ਨੇ ਕੰਮ ਸਟਾਰਟ ਕੀਤਾ ਹੋਇਆ ਉਹਦੇ ਨਾਲ ਵੀ ਕਰਾਂਗੇ ਗੱਲਬਾਤ। ਅੱਜ visit ਤੇ ਚੱਲੇ ਸੀਗੇ, ਬੁਲਾਏ ਹੋਈ ਸੀ ਬਾਈ ਹੋਰਾਂ ਨੇ, ਕਹਿੰਦੇ ਵੀ ਆ ਕੇ ਜਾਇਓ, ਗੇੜਾ ਮਾਰ ਕੇ ਜਾਇਓ ਅੱਜ। ਤੇ ਆਪਾਂ ਚੱਲਦੇ ਹਾਂ ਸੇਖਾਂ ਨੂੰ, ਰਸਤੇ ਦੀ ਕੀ ਕੀ ਅਪਡੇਟ ਹੁੰਦੀ ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਅੱਜ ਫਿਰ ਚੱਲਦੇ ਹਾਂ। ਉਸ ਤੋਂ ਪਹਿਲਾਂ ਆਪਾਂ ਇੱਕ ਮਿਣਤੀ ਕਰਨੀ ਸੀਗੀ ਬਰੇਟੇ ਸ਼ਹਿਰ ਦੇ ਵਿੱਚ। ਇੱਥੇ ਆਪਣਾ ਮਿੱਤਰ ਹੈਗਾ ਜੱਗੀ ਡਿਜ਼ਾਈਨਰ ਬਰੇਟਾ, ਤੁਸੀਂ ਜਾਣਦੇ ਹੋਵੋਗੇ, ਪੋਸਟਾਂ ਉਹਦੀਆਂ ਆਪਾਂ ਫੇਸਬੁੱਕ ਦੇ ਉੱਪਰ ਸ਼ੇਅਰ ਕਰਦੇ ਰਹਿੰਦੇ ਹਾਂ। ਤੇ ਬਾਈ ਨੇ ਕੋਠੀ ਬਣਾਉਣੀ ਹੈ ਇੱਥੇ ਬਰੇਟੇ ਦੇ ਵਿੱਚ। ਪਹਿਲਾਂ ਇਹਦੀ ਜਗ੍ਹਾ ਦੀ ਮਿਣਤੀ ਕੀਤੀ, ਇਸ ਤੋਂ ਬਾਅਦ ਦੇ ਵਿੱਚ ਚੱਲਾਂਗੇ ਆਪਾਂ ਬਰਨਾਲੇ ਨੂੰ। ਲੇਟ ਥੋੜ੍ਹਾ ਜਿਹਾ ਕਾਫੀ ਹੋ ਗਏ ਸੀ, ਇਸ ਕਰਕੇ ਗੱਡੀ ਵਧੀਆ ਖਿੱਚੀ ਆਪਾਂ ਨੇ। ਤੇ ਅੱਗੇ ਤੁਹਾਨੂੰ ਪਤਾ ਵੀ ਰੋਡ ਵੀ ਥੋੜ੍ਹਾ ਜਿਹਾ ਭੀੜਾ ਆਉਂਦਾ ਹੈਗਾ ਉਹ, ਤੇ ਵਧੀਆ ਸਪੀਡ 'ਤੇ, ਕਿਉਂਕਿ ਆਪਾਂ ਲਗਭਗ ਚੱਲੇ ਸੀਗੇ ਇੱਥੋਂ ਇੱਕ ਵਜੇ ਦੇ ਕਰੀਬ, ਇੱਕ ਡੇਢ ਵਜੇ ਚੱਲੇ ਆਪਾਂ ਇੱਥੋਂ। ਬਾਕੀ ਆਪਾਂ ਬੁਢਲਾਡੇ ਤੋਂ ਤੇਲ ਪਾਣੀ ਗੱਡੀ ਦੇ ਵਿੱਚ ਪਵਾ ਲਾਂਗੇ ਇੱਥੋਂ। ਇੱਥੋਂ ਪਵਾ ਕੇ ਫਿਰ ਚੱਲਣਾ ਹੈਗਾ ਆਪਾਂ ਨੇ ਬੁਢਲਾਡੇ ਤੋਂ ਵਾਇਆ ਭਿੱਖੀ ਬਰਨਾਲਾ। ਠੀਕ ਹੈ ਜੀ, ਉਸ ਪਾਸੇ ਦੀ ਆਪਾਂ ਚੱਲਾਂਗੇ ਬਰਨਾਲੇ ਸ਼ਹਿਰ ਨੂੰ। ਰਸਤਾ ਅੱਗੇ ਆਪਣਾ ਉਹੀ ਆ ਗਿਆ ਭਿੱਖੀ ਵਾਲਾ ਜਿਹੜਾ ਮੈਂ ਤੁਹਾਨੂੰ ਦੱਸਿਆ ਸੀਗਾ। ਭਿੱਖੀ ਤੋਂ ਲੈ ਕੇ ਬਰਨਾਲੇ ਤੱਕ ਦਾ ਜਮਾਂ ਕੰਜਸਟਡ ਰਸਤਾ ਹੈਗਾ। ਤੁਸੀਂ ਐਂ ਲਾ ਲਓ ਵੀ ਅਠਾਰਾਂ ਕੁ ਫੁੱਟਾ ਰੋਡ ਮਸਾਂ ਹੈਗਾ। ਗੱਡੀ ਕ੍ਰੋਸ ਕਰਨੀ ਇੰਨੀ ਔਖੀ ਹੈ, ਬਹੁਤ ਜ਼ਿਆਦਾ। ਗੱਡੀਆਂ ਤੁਸੀਂ ਐਂ ਲਾ ਲਓ ਵੀ ਭਿੱਖੀ ਤੋਂ ਲੈ ਕੇ ਬਰਨਾਲੇ ਤੱਕ ਪੂਰੀ ਲਾਈਨ ਹੀ ਲੱਗੀ ਰਹਿੰਦੀ ਹੈ। ਬਹੁਤ ਬਹੁਤ ਜ਼ਿਆਦਾ ਭੀੜਾ ਰਸਤਾ ਹੈਗਾ। ਆਪਾਂ ਪਹੁੰਚ ਗਏ ਸੀਗੇ ਸਾਈਟ ਦੇ ਉੱਪਰ ਆਪਣੇ ਸੇਖਾਂ ਪਿੰਡ ਜ਼ਿਲ੍ਹਾ ਬਰਨਾਲਾ ਦੇ ਵਿੱਚ, ਜਿੱਥੇ ਤੁਹਾਨੂੰ ਦੱਸਿਆ ਸੀਗਾ ਆਪਾਂ ਨੇ ਜਾਣਾ ਸੀਗਾ। ਆਪਣਾ ਇੱਥੇ ਇਹ ਪ੍ਰੋਜੈਕਟ ਚੱਲੀ ਜਾਂਦਾ ਹੈਗਾ, ਪੱਚੀ ਕੁ ਫੁੱਟ ਫਰੰਟ ਹੈਗਾ ਇਹਦਾ। ਪੱਚੀ ਕੁ ਫੁੱਟ ਫਰੰਟ ਦੇ ਵਿੱਚ ਬਹੁਤ ਸੋਹਣਾ ਪ੍ਰੋਜੈਕਟ ਬਣਾਇਆ ਹੈਗਾ, ਪਰ ਇਹਦੇ ਵਿੱਚ ਕਿਤੇ ਨਾ ਕਿਤੇ ਦਿੱਕਤ ਆ ਗਈ, ਤਾਂ ਹੀ ਕਰਕੇ ਆਪਾਂ ਨੂੰ ਆਉਣਾ ਪੈ ਗਿਆ, ਨਹੀਂ ਤਾਂ ਵੈਸੇ ਆਉਣ ਦੀ ਲੋੜ ਪੈਣੀ ਨਹੀਂ ਸੀ, ਕਿਉਂਕਿ ਬਾਈ ਨੂੰ ਮਿਸਤਰੀ ਥੋੜ੍ਹੇ ਜਿਹੇ ਗਲਤ ਮਿਲ ਗਏ ਜਿਹੜੇ ਪਹਿਲਾਂ ਕੰਮ ਕਰਕੇ ਗਏ ਨੇ, ਪਰ ਜਿਹੜੇ ਹੁਣ ਕੰਮ ਕਰ ਰਹੇ ਨੇ ਇਹ ਬਾਈ ਪੂਰੇ ਘੈਂਟ ਦੇ ਮਿਸਤਰੀ। ਤੇ ਇਹਨਾਂ ਨੂੰ ਆਪਾਂ ਸਮਝਾਉਣ ਵਾਸਤੇ ਗਏ ਸੀਗੇ, ਜੋ ਵੀ ਕੁਛ ਗੱਲਬਾਤ ਰਹਿ ਗਈ ਸੀ, ਡਿਜ਼ਾਈਨ ਇਹਦੇ ਵਿੱਚ ਕੋਠੀ ਦੇ ਵਿੱਚ ਪਾਉਣ ਕੰਨੀ ਰਹਿ ਗਏ ਸੀਗੇ, ਜਿਵੇਂ ਬਾਹਰਲੇ ਪਾਸੇ ਪਿੱਲਰ ਨਹੀਂ ਲਾਏ ਹੈਗੇ ਉਹਨਾਂ ਨੇ, ਆਪਾਂ ਨੇ ਉਹਦਾ ਇਹਨਾਂ ਨੂੰ ਸਮਝਾਇਆ ਸਾਰਾ ਕੁਛ ਵੀ ਇੱਥੋਂ ਤੁਸੀਂ ਇੰਨੇ ਇੰਚ ਦੀ ਕੰਧ ਲਾ ਲਓ ਜੀ, ਇਹ ਆਪਾਂ ਪਿੱਲਰ ਜਿਹੜੇ ਦੁਬਾਰਾ ਤੋਂ ਖੜ੍ਹੇ ਕਰ ਸਕਦੇ ਹਾਂ, ਚੌੜੇ ਕਰ ਸਕਦੇ ਹਾਂ ਉਹਨਾਂ ਨੂੰ ਪਿੱਲਰਾਂ ਨੂੰ।
ਇਹ ਤੁਹਾਡੀ ਜਾਂ ਦਿੱਕਤ ਆਊਗੀ।
ਉਹ 'ਚ ਦਿੱਕਤ ਹੀ ਹੈ ਜੀ, ਫਿਰ ਉਹ ਮਤਲਬ ਕੀ ਆ, ਜਦ ਫਿਰ ਪੂਰੀ ਲਾ ਦਿੰਦੇ, ਪ੍ਰੋਪਰ ਲੱਗਦਾ ਜੀ।
ਫਿਰ ਇੱਧਰ ਨਹੀਂ ਇੰਨਾ ਬਣਨਾ ਜੀ, ਫਿਰ ਇੱਧਰ ਉੱਡ ਜਾਂਦਾ।
ਦੋ ਦੋ ਇੰਚ ਨਾਲ ਤਾਂ ਕੁਛ ਨਹੀਂ ਹੁੰਦਾ ਜੀ, ਆਪਾਂ ਮਿਣ ਕੇ ਦੇਖ ਲੈ।
ਦੇਖ ਲਓ ਜੀ।
ਜਿਵੇਂ ਆਪਣੀ ਨਾ ਕਈ ਵਾਰੀ ਡਿਮਾਂਡ ਰਹਿੰਦੀ ਹੈ ਵੀ ਯਾਰ ਆਪਾਂ ਨੇ ਫਰੰਟ ਵਧੀਆ ਬਣਾਉਣਾ ਹੈਗਾ ਹਨਾ, ਤੇ ਉਹ ਚੀਜ਼ ਬਣੀ ਹੋਈ ਹੈ ਇਹਦੇ ਵਿੱਚ। ਉੱਪਰਲੇ ਪਾਸਿਓਂ ਇਕੱਲਾ ਪੌੜੀਆਂ ਦੇ ਏਰੀਆ ਕਵਰ ਕਰਕੇ ਇਹਨਾਂ ਨੇ ਇੱਕ ਛੋਟਾ ਜਿਹਾ ਰੂਮ ਨਾਲ ਬਣਾ ਲਿਆ, ਤੇ ਤੁਸੀਂ ਐਂ ਲਾ ਲਓ ਵੀ ਬਹੁਤ ਸੋਹਣਾ ਫਰੰਟ ਬਣ ਗਿਆ। ਪੱਚੀ ਕੁ ਫੁੱਟ ਦੇ ਵਿੱਚ ਜਿਵੇਂ ਫਰੰਟ ਫਰੰਟ ਬਣਿਆ ਹੋਇਆ ਸੀਗਾ ਇਹਨਾਂ ਦਾ, ਪੱਚੀ ਕੁ ਫੁੱਟ ਦੇ ਕੋਠੀ ਹੈ ਜਿਹੜੀ ਬਹੁਤ ਸੋਹਣੀ ਬਣ ਗਈ। ਆਹ ਤੁਸੀਂ ਲਾ ਲਓ ਵੀ ਇੱਕ ਇਹਨਾਂ ਨੇ ਉੱਪਰਲੇ ਪਾਸੇ ਬੈੱਡਰੂਮ ਬਣਾਤਾ, ਤੇ ਇੱਧਰਲੇ ਪਾਸੇ ਪੌੜੀਆਂ ਦੇ ਏਰੀਆ ਸੀਗਾ, ਮਮਟੀ ਕਵਰ ਕਰ ਲਈ, ਤੇ ਨਾਲੇ ਮੂਹਰੇ ਬਰਾਂਡਾ ਬਣ ਗਿਆ। ਬੈਕ ਸਾਈਡ ਤੇ ਕੁਝ ਵੀ ਨਹੀਂ ਬਣਿਆ ਹੋਏਗਾ। ਫਰੰਟ ਐਲੀਵੇਸ਼ਨ ਤੁਸੀਂ ਐਂ ਲਾ ਲਓ ਵੀ ਕੋਠੀ ਦਾ ਬਹੁਤ ਸਿਰਾ ਬਣ ਗਿਆ। ਜਿਵੇਂ ਆਹ ਤੁਸੀਂ ਸਾਹਮਣੇ ਦੇਖ ਸਕਦੇ ਹੋ ਜਿਹੜੀਆਂ ਗਲਾਈਆਂ ਨੇ, ਦਰਵਾਜ਼ੇ ਆ ਗਏ ਆਪਣੇ ਸਾਹਮਣੇ, ਦੋ ਗਲਾਈਆਂ ਆ ਗਈਆਂ ਨਾ।
ਤੇ ਬਹੁਤ ਘੈਂਟ ਚੀਜ਼ ਬਣ ਗਈ। ਬਾਕੀ ਬਾਹਰਲੇ ਪਾਸੇ ਤੁਸੀਂ ਆਹ ਲਾ ਲਓ ਵੀ ਸਾਰਾ ਉੱਪਰ ਰਹਿ ਗਿਆ, ਤੇ ਇੱਕ ਬਾਹਰਲੇ ਪਾਸੇ ਜਿਹੜਾ ਟੋਇਲਟ ਹੈਗਾ ਉਹ ਇਹਨਾਂ ਨੇ ਕਾਮਨ ਲਾਤਾ, ਪੌੜੀ ਵੀ ਬਾਹਰਲੇ ਪਾਸੇ ਦੀ ਆ ਗਈ। ਬਹੁਤ ਸੋਹਣੀ ਚੀਜ਼ ਬਣ ਗਈ। ਜੇ ਤੁਸੀਂ ਕਹਿੰਦੇ ਵੀ ਆਪਣਾ ਫਰੰਟ ਘੱਟ ਹੋਵੇ ਤਾਂ ਇਸ ਤਰ੍ਹਾਂ ਦੀ ਚੀਜ਼ ਵਧੀਆ ਬਣ ਜਾਂਦੀ ਹੈ। ਬਾਕੀ ਆਪਣਾ ਸਾਹਮਣੇ ਤੋਂ ਵੀ ਤੁਹਾਨੂੰ ਦਿਖਾ ਦਿੰਦੇ ਹਾਂ ਇਹਦੇ ਵਿੱਚ ਅੰਦਰ ਕੀ ਕੁਝ ਬਣਿਆ ਹੋਇਆ ਹੈਗਾ। ਜਿਵੇਂ ਤੁਸੀਂ ਇਹ ਲਾ ਲਓ ਵੀ ਇਹ ਲਗਭਗ ਜੇ ਪੱਚੀ ਕੁ ਫੁੱਟ ਫਰੰਟ ਹੈਗਾ ਤੇ ਬਿਆਲੀ ਤਰਤਾਲੀ ਫੁੱਟ ਲੰਬਾਈ ਹੋਊਗੀ ਇਹਦੀ। ਸਾਹਮਣੇ ਇਹ ਆ ਗਿਆ ਸੀਗਾ ਕਾਰਪੋਰਚ। ਕਾਰਪੋਰ ਜਿਹੜਾ ਪੌੜੀਆਂ ਨੇ, ਪੌੜੀਆਂ ਇਹ ਕਾਰਪੋਰਚ ਦੇ ਆਪਾਂ ਨੇ ਵਿੱਚ ਦੀ ਚਾੜਤੀਆਂ, ਠੀਕ ਹੈ ਜੀ। ਉਸ ਤੋਂ ਬਾਅਦ ਦੇ ਵਿੱਚ ਇਹ ਸਾਹਮਣੇ ਆ ਗਈ ਲੋਬੀ। ਲੋਬੀ ਵੀ ਵਧੀਆ ਖੁੱਲੀ ਹੈ। ਪੌੜੀ ਇਹਦੇ ਬਾਹਰਲੇ ਪਾਸੇ ਦੀ ਹੈਗੀ। ਪੱਚੀ ਫੁੱਟ ਫਰੰਟ ਦੇ ਵਿੱਚ ਵੈਸੇ ਲੋਬੀ ਵਧੀਆ ਬਣਦੀ ਨਹੀਂ ਹੁੰਦੀ ਜੇ ਆਪਾਂ ਪੌੜੀ ਅੰਦਰ ਦੀ ਕਰ ਦਈਏ। ਹੁਣ ਪਰ ਪੌੜੀ ਬਾਹਰ ਦੀ ਕਰਤੀਆਂ ਤਾਂ ਕਰਕੇ ਜਿਹੜੀ ਲੋਬੀ ਪੂਰੀ ਖੁੱਲੀ ਰਹਿ ਗਈ। ਤੇ ਇਹ ਆ ਗਈ ਜੀ ਇਹਨਾਂ ਦੀ ਓਪਨ ਕਿਚਨ। ਜਿਵੇਂ ਤੁਸੀਂ ਕਹਿੰਦੇ ਹੁੰਦੇ ਹੋ ਵੀ ਡਿਮਾਂਡ ਹੁੰਦੀ ਹੈ ਆਪਣੀ ਵੀ ਕਿਚਨ ਯਾਰ ਆਪਾਂ ਨੂੰ ਓਪਨ ਚਾਹੀਦੀ ਹੈ। ਤੇ ਇਹਦੇ ਵਿੱਚ ਦੋ ਬੈੱਡਰੂਮ ਆ ਗਏ ਜੀ ਬੈਕ ਸਾਈਡ ਤੇ। ਬਾਕੀ ਬੈਕ ਸਾਈਡ ਤੇ ਤੁਸੀਂ ਇਹ ਲਾ ਲਓ ਵੀ ਵੈਂਟੀਲੇਸ਼ਨ ਦਾ ਵੀ ਵਧੀਆ ਆ ਗਿਆ। ਵੈਂਟੀਲੇਸ਼ਨ ਦਾ ਬਹੁਤ ਵਧੀਆ ਸਿਸਟਮ ਹੈ। ਬੈਕ ਤੇ ਇਹਨਾਂ ਦੇ ਖੇਤ ਆ ਗਏ ਤੇ ਵਿੱਚ ਹੀ ਇੱਕ ਆਪਾਂ ਨੇ ਸਟੋਰ ਰੱਖਤਾ ਸੀਗਾ ਛੋਟਾ ਜਿਹਾ। ਆਹ ਤੁਸੀਂ ਦੇਖ ਸਕਦੇ ਹੋ, ਇਸ ਪਾਸੇ ਆ ਗਿਆ ਸਟੋਰ। ਸਟੋਰ ਦੇ ਵਿਚਲੇ ਪਾਸੇ ਆਪਾਂ ਉੱਪਰ ਉੱਪਰ ਛੱਤੀ ਦਾ ਜਿਹੜਾ ਹੈਗਾ ਇਹਨਾਂ ਨੇ ਆਪਣੇ ਆਪ ਹੀ ਕਰ ਲਿਆ ਉਹ, ਤੇ ਇੱਥੋਂ ਵੈਂਟੀਲੇਸ਼ਨ ਦਾ ਬਹੁਤ ਵਧੀਆ ਹੋ ਗਿਆ। ਤੇ ਜਿਹੜਾ ਟੋਇਲਟ ਹੈਗਾ, ਟੋਇਲਟ ਤੁਸੀਂ ਟੋਇਲਟ ਹੈਗਾ ਜਿਹੜਾ ਇਹ ਕਾਮਨ ਲੱਗ ਗਿਆ ਬੈਕ ਸਾਈਡ ਤੇ, ਕਿਉਂਕਿ ਇਸ ਕਮਰੇ ਦੇ ਵਿੱਚ ਦੀ ਵੀ ਬੈਕ ਸਾਈਡ ਤੇ ਆਪਾਂ ਨੇ ਗੇਟ ਰੱਖਤਾ ਤੇ ਦੂਜੇ ਵਿੱਚ ਦੀ ਵੀ। ਫਸਟ ਬੈੱਡਰੂਮ ਆ ਜਿਹੜਾ, ਸੈਕੰਡ ਬੈੱਡਰੂਮ ਹੈ, ਦੋਨੇ ਬੈੱਡਰੂਮਾਂ ਦੇ ਵਿੱਚ ਦੀ ਗੇਟ ਰੱਖਤਾ। ਟੋਇਲਟ ਨੂੰ ਟੋਇਲਟ ਬੈਕ ਸਾਈਡ ਤੇ ਆ ਗਿਆ, ਕਾਮਨ ਰੱਖਿਆ ਗਿਆ। ਤੇ ਬਾਕੀ ਵੈਂਟੀਲੇਸ਼ਨ ਦਾ ਪ੍ਰਬੰਧ ਹੈਗਾ ਜਿਹੜਾ ਪੂਰ- ਪੂਰਾ ਵਧੀਆ ਹੋ ਗਿਆ ਉਹ ਵੀ, ਠੀਕ ਹੈ ਜੀ। ਤੇ ਇਹ ਆ ਗਿਆ ਇੱਕ ਬੈੱਡਰੂਮ ਇਹਨਾਂ ਦਾ, ਇੱਕ ਦੂਸਰੇ ਪਾਸੇ ਜਿਹੜਾ ਆਪਾਂ ਨੇ ਬੈਕ ਸਾਈਡ ਤੇ ਤੁਹਾਨੂੰ ਦਿਖਾਇਆ ਸੀਗਾ। ਜਿਹੜਾ ਇਹਨਾਂ ਨੂੰ ਆਪਾਂ ਨੇ ਫਰੰਟ ਬਣਾ ਕੇ ਦਿੱਤਾ ਸੀਗਾ, ਉਹ ਇਹ ਦਿੱਤਾ ਸੀਗਾ ਬਣਾ ਕੇ ਪੱਚੀ ਫੁੱਟ ਦੇ ਵਿੱਚ। ਤੇ ਬਾਈ ਹੋਰਾਂ ਨੇ ਆਪ ਜਮੀ ਕਮਾਲ ਕਰਤੀ ਯਾਰ। ਤੁਸੀਂ ਇਹ ਦੇਖ ਲਓ, ਸਟੂਡੀਓ ਕੋਲੇ ਗਏ ਇਹ, ਉਹਨੂੰ ਕਹਿੰਦੇ ਵੀ ਇਹਦੇ ਨਾਲ ਦੀ ਕੋਠੀ ਇਹਦੇ ਨਾਲ ਅਟੈਚ ਕਰ ਦੇ, ਇੱਕ ਸੇਮ ਟੂ ਸੇਮ ਕਾਪੀ ਕਿਤੇ ਰਾਈਟ ਦੇ ਉੱਪਰ ਲਾ ਦੇ। ਤੇ ਸਟੂਡੀਓ ਨੇ ਵੀ ਜਮਾ ਕਮਾਲ ਕਰਤੀ। ਤੁਸੀਂ ਐ ਲਾ ਲਓ ਵੀ ਆਪਾਂ ਨੇ ਬਣਾ ਕੇ ਦਿੱਤਾ ਸੀਗਾ ਇਹਨਾਂ ਨੂੰ ਪੱਚੀ ਫੁੱਟ ਦੇ ਵਿੱਚ ਤੇ ਇਹਨਾਂ ਨੇ ਪੰਜਾਹ ਫੁੱਟ ਦੇ ਵਿੱਚ ਡਿਜ਼ਾਈਨਿੰਗ ਕਰਾ ਲਈ। ਡਿਜ਼ਾਈਨਿੰਗ ਇਹਨਾਂ ਕੋਲੇ ਆ ਗਈ, ਸਾਰੀ ਪਲਾਨਿੰਗ ਹੈ ਜਿਹੜੀ ਹੇਠਲੀ ਆ ਗਈ, ਤੇ ਉੱਪਰਲੇ ਤੁਸੀਂ ਐ ਲਾ ਲਓ ਵੀ ਸੇਮ ਇਸ ਤਰ੍ਹਾਂ ਦਾ ਬਣ ਜਾਊਗਾ। ਜੇ ਦੋ ਭਾਈਆਂ ਵਾਸਤੇ ਪ੍ਰੋਜੈਕਟ ਬਣਾਉਣਾ ਤੁਸੀਂ ਨੇ ਤਾਂ ਤੁਸੀਂ ਨਕਸ਼ਾ ਆਪਣੇ ਤੋਂ ਇੱਕ ਕੋਠੀ ਦਾ ਬਣਵਾ ਸਕਦੇ ਹੋ, ਦੂਜੀ ਦਾ ਤੁਹਾਡੇ ਨਾਲ ਲੱਗ ਜਾਊਗਾ। ਇਹਦੇ ਵਿੱਚ ਜੋ ਜੋ ਵੀ ਦਿੱਕਤਾਂ ਹੈਗੀਆਂ ਸੀ ਮਿਸਤਰੀਆਂ ਨੂੰ ਆਪਾਂ ਨੇ ਉਹ ਗੱਲਬਾਤ ਸਮਝਾਤੀ। ਤੇ ਹੁਣ ਆਪਾਂ ਚੱਲਦੇ ਹਾਂ ਵਾਪਸੀ। ਵਾਪਸੀ ਆਪਾਂ ਫਿਰ ਉੱਥੋਂ ਦੀ ਜਾਣਾ ਹੈਗਾ ਆਪਣਾ ਬਰਨਾਲੇ ਤੋਂ ਭੀਖੀ, ਭੀਖੀ ਤੋਂ ਬੁਢਲਾਡਾ, ਬੁਢਲਾਡੇ ਤੋਂ ਚੱਲਾਂਗੇ ਬਰੇਟਾ ਜੀ। ਰੋਡ ਦਾ ਕੰਮ ਤੁਹਾਨੂੰ ਫਿਰ ਪਤਾ ਹੀ ਹੈ ਵੀ ਉਹੀ ਭੀੜਾ ਰੋਡ ਆ ਗਿਆ ਤੇ ਆਪਾਂ ਨੂੰ ਮੈਨੂੰ ਲੱਗਦਾ ਵੀ ਜਾਂਦੇ ਕਰਦੇ ਹਨੇਰਾ ਹੋ ਜਾਣਾ।
ਲੇਟ ਆਪਾਂ ਕਾਫੀ ਹੋ ਗਏ, ਹਨੇਰਾ ਹੋ ਗਿਆ ਦਫ਼ਤਰ ਤੱਕ ਪਹੁੰਚਦੇ ਨੂੰ ਬਰੇਟੇ। ਤੇ ਬਰਨਾਲੇ ਦੀ visit ਆਪਣੀ ਵਧੀਆ ਰਹੀ। ਗਏ ਆਪਾਂ ਗਏ ਸੀ ਲਗਭਗ ਇੱਥੋਂ ਚੱਲੇ ਸੀ ਇੱਕ ਵਜੇ ਤੇ ਆਪਾਂ ਸੱਤ ਵਜੇ ਨੂੰ ਵਾਪਸ ਆ ਗਏ। ਬਾਕੀ ਆਪਣੇ ਕੰਮ ਤੁਹਾਨੂੰ ਕਿਵੇਂ ਦੇ ਲੱਗਦੇ ਨੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਧੰਨਵਾਦ ਜੀ।